ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁਧਿਆਣਾ ਦੇ ਵਿੱਚ ਤੇਜ਼ ਰਫਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਸ਼ਰਾਬ ਦੇ ਨਾਲ ਡੱਕਿਆ ਹੋਇਆ ਇੱਕ ਸ਼ਖਸ ਇੱਕ ਨਹੀਂ, ਦੋ ਨਹੀਂ, ਬਲਕਿ ਕਿੰਨੇ ਲੋਕਾਂ ਨੂੰ ਜਾ ਕੇ ਟੱਕਰ ਮਾਰ ਦਿੰਦਾ ਹੈ। ਤਾਂ ਜਦੋਂ ਉਸ ਨੂੰ ਫੜਿਆ ਜਾਂਦਾ ਹੈ, ਉਸ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਸ ਦੀ ਕੋਈ ਗਲਤੀ ਨਹੀਂ ਹੈ, ਸਗੋਂ ਉਸ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ। ਤਾਂ ਬੋਲ ਨੇ ਜਿਹੜੇ ਉਸ ਮੁਲਜ਼ਮ ਦੇ ਨੇ, ਜੋ ਕਿ ਸ਼ਰਾਬ ਦੇ ਨਾਲ ਡੱਕਿਆ ਹੋਇਆ ਸੀ, ਨਸ਼ੇ ਦੇ ਵਿੱਚ ਧੁੱਤ ਸੀ, ਇੰਨੀ ਜ਼ਿਆਦਾ ਤੇਜ਼ ਰਫਤਾਰ ਕਿ ਕਿੰਨੇ ਹੀ ਲੋਕ ਨੇ ਜਿਹੜੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਜ਼ਰੂਰ ਦੇਖ ਲੈਂਦੇ ਹਾਂ।
ਤੇ ਪੰਜ ਸੱਤ ਗੱਡੀਆਂ ਵਿੱਚ ਪੰਜ ਛੇ ਬੰਦੇ ਰਗੜ ਗਿਆ ਹੈਗਾ, ਜਿਹਦੇ ਵਿੱਚੋਂ ਉਹਨੇ ਨੇ ਕੀ ਕੀਤਾ ਹੈਗਾ, ਬੰਦੇ ਨੇ ਦਾਰੂ ਪੀਤੀ ਹੋਈ ਸੀਗੀ, ਦਾਰੂ ਪੀ ਕੇ ਗੱਡੀ ਚਲਾ ਰਿਹਾ ਸੀਗਾ, ਜੋ ਕਿ ਤਿੰਨ ਚਾਰ ਬੰਦੇ ਤਾਂ ਪਿੱਛੇ ਰਗੜ ਦਿੱਤੇ, ਚਾਰ ਪੰਜ ਬੰਦੇ ਅੱਗੇ ਰਗੜ ਦਿੱਤੇ ਹੈਗੇ ਆ। ਪੰਜ ਚਾਰ ਬੰਦੇ ਜੀ ਰਗੜ ਦਿੱਤੇ ਉਹ ਬੰਦੇ ਨੇ, ਘੱਟੋ ਘੱਟ ਪੰਜ ਛੇ ਬੰਦੇ ਪੀ ਰਗੜੇ ਆ। ਦਾਰੂ ਪੀਤੀ ਹੋਈ ਸੀ ਉਹਦੀ, ਦਾਰੂ ਪੀਣ ਕਰਕੇ ਸਾਰਾ ਇਹ ਕੰਮ ਹੋਇਆ, ਨੁਕਸਾਨ ਹੋਇਆ ਹੈਗਾ। ਤੇ ਬਾਕੀ ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ। ਤੇ ਬੰਦੇ ਅੱਗੇ ਪਏ ਹੋਏ ਆ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਬੰਦਿਆਂ ਦੀਆਂ ਸ਼ਕਲਾਂ। ਤੇ ਦਾਰੂ ਉਹਨੇ ਪੀਤੀ ਹੋਈ ਸੀ ਬਾਈ ਨੇ, ਗੱਡੀ ਵਾਲੇ ਨੇ, ਤੇ ਬਹੁਤ ਜ਼ਿਆਦੀ, ਤੇ ਸੱਟਾਂ ਫੇਟਾਂ ਮਾਰੀਆਂ ਹੋਈਆਂ ਨੇ। ਤੇ ਬਾਕੀ ਦੇਖਦੇ ਹਾਂ ਅਗਲੇ ਕੀ ਬਣਦਾ ਹੈਗਾ। ਤੇ ਆ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁਧਿਆਣਾ ਦੇ ਵਿੱਚ ਤੇਜ਼ ਰਫਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਸ਼ਰਾਬ ਦੇ ਨਾਲ ਡੱਕਿਆ ਹੋਇਆ ਇੱਕ ਸ਼ਖਸ ਇੱਕ ਨਹੀਂ, ਦੋ ਨਹੀਂ, ਬਲਕਿ ਕਿੰਨੇ ਲੋਕਾਂ ਨੂੰ ਜਾ ਕੇ ਟੱਕਰ ਮਾਰ ਦਿੰਦਾ ਹੈ। ਤਾਂ ਜਦੋਂ ਉਸ ਨੂੰ ਫੜਿਆ ਜਾਂਦਾ ਹੈ, ਉਸ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਸ ਦੀ ਕੋਈ ਗਲਤੀ ਨਹੀਂ ਹੈ, ਸਗੋਂ ਉਸ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ। ਤਾਂ ਬੋਲ ਨੇ ਜਿਹੜੇ ਉਸ ਮੁਲਜ਼ਮ ਦੇ ਨੇ, ਜੋ ਕਿ ਸ਼ਰਾਬ ਦੇ ਨਾਲ ਡੱਕਿਆ ਹੋਇਆ ਸੀ, ਨਸ਼ੇ ਦੇ ਵਿੱਚ ਧੁੱਤ ਸੀ, ਇੰਨੀ ਜ਼ਿਆਦਾ ਤੇਜ਼ ਰਫਤਾਰ ਕਿ ਕਿੰਨੇ ਹੀ ਲੋਕ ਨੇ ਜਿਹੜੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਜ਼ਰੂਰ ਦੇਖ ਲੈਂਦੇ ਹਾਂ।
ਤੇ ਪੰਜ ਸੱਤ ਗੱਡੀਆਂ ਵਿੱਚ ਪੰਜ ਛੇ ਬੰਦੇ ਰਗੜ ਗਿਆ ਹੈਗਾ, ਜਿਹਦੇ ਵਿੱਚੋਂ ਉਹਨੇ ਨੇ ਕੀ ਕੀਤਾ ਹੈਗਾ, ਬੰਦੇ ਨੇ ਦਾਰੂ ਪੀਤੀ ਹੋਈ ਸੀਗੀ, ਦਾਰੂ ਪੀ ਕੇ ਗੱਡੀ ਚਲਾ ਰਿਹਾ ਸੀਗਾ, ਜੋ ਕਿ ਤਿੰਨ ਚਾਰ ਬੰਦੇ ਤਾਂ ਪਿੱਛੇ ਰਗੜ ਦਿੱਤੇ, ਚਾਰ ਪੰਜ ਬੰਦੇ ਅੱਗੇ ਰਗੜ ਦਿੱਤੇ ਹੈਗੇ ਆ। ਪੰਜ ਚਾਰ ਬੰਦੇ ਜੀ ਰਗੜ ਦਿੱਤੇ ਉਹ ਬੰਦੇ ਨੇ, ਘੱਟੋ ਘੱਟ ਪੰਜ ਛੇ ਬੰਦੇ ਪੀ ਰਗੜੇ ਆ। ਦਾਰੂ ਪੀਤੀ ਹੋਈ ਸੀ ਉਹਦੀ, ਦਾਰੂ ਪੀਣ ਕਰਕੇ ਸਾਰਾ ਇਹ ਕੰਮ ਹੋਇਆ, ਨੁਕਸਾਨ ਹੋਇਆ ਹੈਗਾ। ਤੇ ਬਾਕੀ ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ। ਤੇ ਬੰਦੇ ਅੱਗੇ ਪਏ ਹੋਏ ਆ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਬੰਦਿਆਂ ਦੀਆਂ ਸ਼ਕਲਾਂ। ਤੇ ਦਾਰੂ ਉਹਨੇ ਪੀਤੀ ਹੋਈ ਸੀ ਬਾਈ ਨੇ, ਗੱਡੀ ਵਾਲੇ ਨੇ, ਤੇ ਬਹੁਤ ਜ਼ਿਆਦੀ, ਤੇ ਸੱਟਾਂ ਫੇਟਾਂ ਮਾਰੀਆਂ ਹੋਈਆਂ ਨੇ। ਤੇ ਬਾਕੀ ਦੇਖਦੇ ਹਾਂ ਅਗਲੇ ਕੀ ਬਣਦਾ ਹੈਗਾ। ਤੇ ਆ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁਧਿਆਣਾ ਦੇ ਵਿੱਚ ਤੇਜ਼ ਰਫਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਸ਼ਰਾਬ ਦੇ ਨਾਲ ਡੱਕਿਆ ਹੋਇਆ ਇੱਕ ਸ਼ਖਸ ਇੱਕ ਨਹੀਂ, ਦੋ ਨਹੀਂ, ਬਲਕਿ ਕਿੰਨੇ ਲੋਕਾਂ ਨੂੰ ਜਾ ਕੇ ਟੱਕਰ ਮਾਰ ਦਿੰਦਾ ਹੈ। ਤਾਂ ਜਦੋਂ ਉਸ ਨੂੰ ਫੜਿਆ ਜਾਂਦਾ ਹੈ, ਉਸ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਸ ਦੀ ਕੋਈ ਗਲਤੀ ਨਹੀਂ ਹੈ, ਸਗੋਂ ਉਸ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ। ਤਾਂ ਬੋਲ ਨੇ ਜਿਹੜੇ ਉਸ ਮੁਲਜ਼ਮ ਦੇ ਨੇ, ਜੋ ਕਿ ਸ਼ਰਾਬ ਦੇ ਨਾਲ ਡੱਕਿਆ ਹੋਇਆ ਸੀ, ਨਸ਼ੇ ਦੇ ਵਿੱਚ ਧੁੱਤ ਸੀ, ਇੰਨੀ ਜ਼ਿਆਦਾ ਤੇਜ਼ ਰਫ਼ਤਾਰ ਕਿ ਕਿੰਨੇ ਹੀ ਲੋਕ ਨੇ ਜਿਹੜੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਜ਼ਰੂਰ ਦੇਖ ਲੈਂਦੇ ਹਾਂ।
ਵੀ ਪੰਜ ਸੱਤ ਗੱਡੀਆਂ ਵੀ ਪੰਜ ਪੰਜ ਛੇ ਬੰਦੇ ਰਗੜ ਗਿਆ ਹੈਗਾ, ਜਿਹਦੇ ਵਿੱਚੋਂ ਉਹਨੇ ਨੇ ਕੀ ਕੀਤਾ ਹੈਗਾ, ਬੰਦੇ ਨੇ ਦਾਰੂ ਪੀਤੀ ਹੋਈ ਸੀਗੀ, ਦਾਰੂ ਪੀ ਕੇ ਗੱਡੀ ਚਲਾ ਰਿਹਾ ਸੀਗਾ, ਜੋ ਕਿ ਤਿੰਨ ਚਾਰ ਬੰਦੇ ਤਾਂ ਪਿੱਛੇ ਰਗੜ ਦਿੱਤੇ, ਚਾਰ ਪੰਜ ਬੰਦੇ ਅੱਗੇ ਰਗੜ ਦਿੱਤੇ ਹੈਗੇ ਆ। ਪੰਜ ਚਾਰ ਬੰਦੇ ਜੀ ਰਗੜ ਦਿੱਤੇ ਉਹ ਬੰਦੇ ਨੇ, ਘੱਟੋ ਘੱਟ ਪੰਜ ਛੇ ਬੰਦੇ ਪੀ ਰਗੜੇ ਆ। ਦਾਰੂ ਪੀਤੀ ਹੋਈ ਸੀ ਉਹਦੀ, ਦਾਰੂ ਪੀਣ ਕਰਕੇ ਸਾਰਾ ਇਹ ਕੰਮ ਹੋਇਆ, ਨੁਕਸਾਨ ਹੋਇਆ ਹੈਗਾ। ਤੇ ਬਾਕੀ ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ। ਵੀ ਬੰਦੇ ਅੱਗੇ ਪਏ ਹੋਏ ਆ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਬੰਦਿਆਂ ਦੀਆਂ ਸ਼ਕਲਾਂ। ਤੇ ਦਾਰੂ ਉਹਨੇ ਪੀਤੀ ਹੋਈ ਸੀ ਬਾਈ ਨੇ, ਗੱਡੀ ਵਾਲੇ ਨੇ, ਤੇ ਬਹੁਤ ਜ਼ਿਆਦੀ ਤੇ ਸੱਟਾਂ ਫੇਟਾਂ ਮਾਰੀਆਂ ਹੋਈਆਂ ਨੇ। ਤੇ ਬਾਕੀ ਦੇਖਦੇ ਹਾਂ ਅਗਲੇ ਕੀ ਬਣਦਾ ਹੈਗਾ। ਤੇ ਆ।